ਹਰ ਰੰਗ ਦੇਖਿਆ। ਉੱਚੀਆਂ ਇਮਾਰਤਾਂ ਬੁਰਜ ਖਲੀਫੇ ਹੋਣੀ ਵੀ ਦੇਖੇ ਆ ਤਾਂ ਖੇਤ ਵੀ ਦੇਖੇ ਆ, ਰੰਬਲਾਂ ਵੀ ਦੇਖੀਆਂ ਤਾਂ ਲੋਕਾਂ ਦੇ ਕੰਮਕਾਰ ਵੀ ਦੇਖੇ ਆ, ਗੁਰਦੁਆਰਾ ਸਾਹਿਬ ਵੀ ਗਏ ਆ ਤਾਂ ਮੰਦਰ ਮਸਜਿਦ ਵੀ ਦੇਖਿਆ। ਤਾਂ ਕਹਿਣ ਦਾ ਭਾਵ ਵੀ ਸਾਰੇ ਰੰਗ ਜਿਹੜੇ ਆ ਉਹ ਇੱਥੋਂ ਦੇ ਦੇਖ ਲਏ ਆ। ਚੱਕ ਕੇ ਤੁਰਦੇ ਹੋ ਜਾਂਗੇ ਦੋ ਬੈਗ ਨੇ ਮਿੱਤਰਾਂ ਦੇ, ਤੇ ਸਾਹਮਣੇ ਸਕਰੀਨ 'ਚ ਲਾਡੀ ਰਾਏਪੁਰ। ਲਾਡੀ ਸਤਿ ਸ੍ਰੀ ਅਕਾਲ। ਤੇ ਹੁਣ ਚੱਲੇ ਆ ਬਈ ਪਿੰਡ ਵੱਲ ਨੂੰ। ਅੱਜ ਤਰੀਕ ਪੰਜ ਮਈ, ਪੰਜ ਮਈ ਤੇ ਦੋ ਹਜ਼ਾਰ ਪੱਚੀ ਤੇ ਪਿੰਡ ਵੱਲ ਦਾ ਚਾਲਾ। ਸਮਾਂ ਸਵੇਰ ਦਾ ਛੇ ਵਜੇ ਦਾ ਤੇ ਇਧਰੋਂ ਨਿਕਲਦੀਆਂ ਫੌਜਾਂ ਟਾਵੀਆਂ ਟਾਵੀਆਂ ਤੇ ਹੁਣ ਜਿਹੜਾ ਏਅਰਪੋਰਟ ਵੱਲ ਨੂੰ ਚਾਲਾ ਲੱਗਿਆ ਮਾਰਨ। ਚੰਗਾ ਲਾਡੀ, ਧੰਨਵਾਦ ਤੇਰਾ ਵੀ।
ਮੁੜ ਕੇ ਫੇਰ ਜੀ।
ਹਾਂ, ਫੇਰ ਮਿਲਾਂਗੇ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ? ਠੀਕ ਵਧੀਆ ਵੀਰੇ।
ਠੀਕ ਠਾਕ ਹੈ ਜੀ। ਤੇ ਆਖਰੀ ਦੋ ਰਾਤਾਂ ਇਹਨਾਂ ਦੇ ਕੋਲ, ਨਰਿੰਦਰ ਸਿੰਘ ਚਵਰੇਵਾਲ ਪਿੰਡ। ਤੇ ਠੀਕ ਹੈ ਭਾਜੀ, ਚੱਲੀਏ ਹੁਣ ਮਾਰੀਏ ਚਾਲਾ ਤੇ ਚੱਲੀਏ ਹੁਣ ਅਰਬ ਦੀ ਧਰਤੀ ਨੂੰ ਅਲਵਿਦਾ ਕਹਿਣ ਦਾ ਸਮਾਂ ਆ ਗਿਆ।
ਚਲੋ ਚਲੋ ਬੋਲੋ
ਤੇ
ਕੋਈ ਨੀ, ਆਪਾਂ ਇਹ ਡ੍ਰੌਪ ਕਰਕੇ ਆਏ ਤੁਹਾਨੂੰ ਏਅਰਪੋਰਟ ਤੇ।
ਹਾਂਜੀ ਹਾਂ, ਭਾਜੀ ਹੁਣੀ ਏਅਰਪੋਰਟ ਛੱਡਣ ਚੱਲੇ ਨੇ। ਤੇ ਚੰਗਾ ਲਾਡੀ ਫਿਰ, ਸਤਿ ਸ੍ਰੀ ਅਕਾਲ। ਚੱਲੀਏ ਰੱਖੀਏ ਸਮਾਨ ਹੁਣ।
ਹੱਥ ਤੇ ਗਿਆ।
ਸਤਿ ਸ੍ਰੀ ਅਕਾਲ ਮਾਸੜੀ।
ਜੇ ਤੂੰ ਸ਼ੇਖ ਬਣਨਾ ਭੈਣ ਚੋਦ
ਸਤਿ ਸ਼੍ਰੀ ਅਕਾਲ ਜੀ।
ਤੇ ਮਾਸੜ ਸਾਡੇ ਨਾਲ ਸਵੇਰੇ ਅੱਜ ਬੰਨ ਲਈ ਪੋਚਮੀ, ਕਹਿੰਦਾ ਛੱਡ ਆਈਏ, ਤੈਂ ਬੜੇ ਦੁਖੀ ਕੀਤੇ ਵੇ, ਤੈਨੂੰ ਪਹਿਲਾਂ ਤਿਆਰ ਤਿਉਰ ਹੋ ਕੇ ਛੱਡ ਕੇ ਆਈਏ।
ਕਰ ਤੂੰ।
ਚੱਲੀਏ ਫਿਰ ਹੈਂ, ਰੱਖ ਲੈ ਦੋ ਚਾਰ ਦਿਨ ਹੋਰ ਬਾਵਲਾ, ਬਾਵਲਾ ਦੋ ਚਾਰ ਕੁ ਦਿਨ ਹੋਰ ਰੱਖ ਲੈ।
ਹੋਰ ਚੱਲ ਤੈਨੂੰ ਜਹਾਜ਼ ਉਡੀਕਦਾ ਨਾਲੇ। ਰਹਿ ਲਾ ਸਾ
ਇਹ ਨਹੀਂ ਰੱਖਦਾ ਬਾਈ ਹੁਣ।
ਹੈਂ ਨਾ ਨਾ ਬਈ, ਮਾਸੜ ਹੋਣੀ ਤਾਂ ਕਹਿੰਦੇ ਭਾਵੇਂ ਤੂੰ ਮਹੀਨਾ ਰਹਿ, ਤੂੰ ਜਾਣਾ, ਪਰ ਕੀ ਕਰੀਏ ਹੁਣ ਜਾਣਾ ਪੈਣਾ, ਵੀਜ਼ੇ ਬੂਜੇ ਮੁੱਕ ਲਏ ਹੁਣ ਸਾਡੇ।
ਰਹਿ ਲਾ ਸਾਢੇ ਪੰਜ ਦਾ ਮਹੀਨਾ ਰਹਿ ਲਾ।
ਤੇ ਬਸ ਧੰਨਵਾਦ abudhabi ਦਾ, ਧੰਨਵਾਦ ਯੂ ਏ ਈ ਦਾ। ਚੱਲੇ ਆ ਹੁਣ ਬਈ ਏਅਰਪੋਰਟ ਵੱਲ ਨੂੰ। ਪਿਛਲੇ ਮਹੀਨੇ ਦੀ ਨੌ ਤਰੀਕ ਨੂੰ ਜਿਹੜਾ ਆਪਣਾ ਸਫ਼ਰ ਸ਼ੁਰੂ ਕੀਤਾ ਸੀਗਾ, ਨੌ ਅਪ੍ਰੈਲ ਨੂੰ ਆਪਾਂ ਚੰਡੀਗੜ੍ਹ ਤੋਂ ਸ਼ਾਮ ਨੂੰ ਜਹਾਜ਼ ਬੈਠੇ ਸੀ ਤੇ ਨੌ ਦੀ ਰਾਤ ਨੂੰ Dubai abudhabi ਇੱਥੇ ਹੀ ਪੁੱਜੇ ਸੀ, ਜਿਹੜੇ ਏਅਰਪੋਰਟ ਤੇ ਹੁਣ ਜਾ ਰਹੇ ਆ। ਤੇ ਉੱਦਣ ਸਿੱਧਾ Dubai ਨਿਕਲ ਗਿਆ, Dubai ਤੋਂ ਬਾਅਦ abudhabi, abudhabi ਤੋਂ ਬਾਅਦ ਰੈਸਲ ਖੋਰ ਕਿਹੜਾ ਕਿਹੜਾ ਰੈਸਲ ਖੇਮਾ, ਰੈਸਲ ਖੇਮੇ ਤੋਂ ਪਹਿਲਾਂ ਖੋਰਫਕਾਨ ਵਾਲੇ ਪਾਸੇ ਨੂੰ, ਇਹ ਸਾਰਾ ਘੁੰਮਦੇ ਘੁਮਾਉਂਦੇ ਦੁਬਾਰਾ Dubai ਤੇ ਫੇਰ ਆਖਰ ਦੇ ਵਿੱਚ ਹੁਣ ਆਪਣੀ ਸਮਾਪਤੀ ਜਿਹੜੀ ਹੈ ਇਸ ਯਾਤਰਾ ਦੀ ਉਹ abudhabi ਹੋਈ ਹੈ। ਤੇ ਨਾਲ ਸਾਡੇ ਕੋਲ ਬਲਜੀਤ ਸਿੰਘ ਡੂਮੇਵਾਲ ਤੇ ਨਰਿੰਦਰ ਸਿੰਘ ਬਾਈ ਜਿਹੜੇ ਪਿੰਡ ਚਬਰੇਵਾਲ ਤੋਂ। ਤੇ ਮੇਨ ਗੱਲ ਕਿਆ ਹੈ ਕਿ ਸੋਚ ਕੇ ਮੈਂ ਆਇਆ ਸੀਗਾ ਦਸ ਕੁ ਦਿਨ ਜ਼ਿਆਦਾ ਤੋਂ ਜ਼ਿਆਦਾ, ਰਿਟਰਨ ਟਿਕਟ ਵੀ ਕਰਵਾ ਕੇ ਆਇਆ ਸੀ ਕਿ ਦਸ ਕੁ ਦਿਨਾਂ ਦੇ ਬਾਅਦ ਦੀ ਜਿਹੜੀ ਆ ਵੀ ਇੱਕੀ ਕੁ ਤਰੀਕ ਦੀ, ਨੌ ਤਰੀਕ ਨੂੰ ਆਇਆ ਸੀ ਵੀ ਇੱਕੀ ਤਰੀਕ ਨੂੰ ਮੈਂ ਵਾਪਸੀ ਕਰਾਂਗਾ। ਪਰ ਇੱਥੇ ਆ ਕੇ ਜਦੋਂ ਮਾਹੌਲ ਦੇਖਿਆ, ਦਿਨ ਪਰ ਦਿਨ ਨਵੇਂ ਨਵੇਂ ਸੱਜਣ ਮਿਲਦੇ ਗਏ, ਉਹ ਕਹਿੰਦੇ ਇੱਥੇ ਘੁੰਮ ਕੇ ਆ, ਆਹ ਦੇਖ ਕੇ ਆ, ਨਵੀਆਂ ਚੀਜ਼ਾਂ, ਨਵੇਂ ਰੰਗ। ਫਿਰ ਇੱਕ ਦਿਨ ਇੱਕ ਦਿਨ ਵਧਾਉਂਦੇ, ਦੋ ਦਿਨ ਵਧਾਉਂਦੇ ਤੇ ਹੁਣ ਆ ਜਿਹੜਾ ਉਹ ਲਾ ਲਓ ਪੂਰਾ ਮਹੀਨਾ ਹੀ ਹੋਣ ਵਾਲਾ ਏ। ਸਿਰਫ ਚਾਰ ਕੁ ਦਿਨ ਰਹਿ ਗਏ ਨੇ। ਪੰਜ ਤਰੀਕ ਅੱਜ ਹੋ ਗਈ ਹੈ, ਪੰਜ ਮਈ ਹੋ ਗਈ ਹੈ, ਨੌ ਅਪ੍ਰੈਲ ਨੂੰ ਮੈਂ ਆਇਆ ਸੀ। ਤੇ ਵਧੀਆ ਰਿਹਾ ਤਜਰਬਾ ਇੱਥੋਂ ਦਾ। ਅਰਬ ਦਾ ਦੇਖਿਆ ਸਾਰਾ ਹੀ ਘੁੰਮ ਕੇ, ਜਿੰਨਾ ਕੁ ਲਾ ਲਓ ਦੇਖ ਸਕਦਾ ਸੀਗਾ ਸਾਰਾ ਹੀ ਦੇਖ ਲਿਆ ਯੂ ਏ ਈ ਤਾਂ।
ਹਰ ਰੰਗ ਦੇਖਿਆ, ਉੱਚੀਆਂ ਇਮਾਰਤਾਂ, ਬੁਰਜ ਖਲੀਫੇ ਉਹਨੀ ਵੀ ਦੇਖੇ ਆ ਤਾਂ ਖੇਤ ਵੀ ਦੇਖੇ ਆ, ਰੰਬਲਾਂ ਵੀ ਦੇਖੀਆਂ ਤਾਂ ਲੋਕਾਂ ਦੇ ਕੰਮਕਾਰ ਵੀ ਦੇਖੇ ਆ, ਗੁਰਦੁਆਰਾ ਸਾਹਿਬ ਵੀ ਗਏ ਆ ਤਾਂ ਮੰਦਰ ਮਸਜਿਦ ਵੀ ਦੇਖਿਆ। ਤਾਂ ਕਹਿਣ ਦਾ ਭਾਵ ਵੀ ਸਾਰੇ ਰੰਗ ਜਿਹੜੇ ਆ ਉਹ ਇੱਥੋਂ ਦੇ ਦੇਖ ਲਏ ਆ। ਤੇ ਇਹ ਜਿਹੜੀ ਯਾਤਰਾ ਪੂਰਨ ਹੋਈ ਹੈ, ਸਫਲਤਾ ਪੂਰਵਕ ਪੂਰਨ ਹੋਈ ਹੈ, ਉਹ ਮੇਰੇ ਯਾਰਾਂ ਕਰਕੇ, ਜਿਨ੍ਹਾਂ ਕੋਲ ਮੈਂ ਰਿਹਾ, ਜਿਨ੍ਹਾਂ ਨੇ ਮੇਰੀ ਇੰਨੀ ਮਦਦ ਕੀਤੀ ਘੁਮਾਉਣ 'ਚ, ਲੈ ਕੇ ਜਾਣ 'ਚ, ਛੱਡਣ 'ਚ, ਤੇ ਉਹਨਾਂ ਸਾਰਿਆਂ ਦਾ ਧੰਨਵਾਦ। ਉਹ ਕੋਈ ਵੀ ਹੈ, ਸਾਰਿਆਂ ਦਾ ਧੰਨਵਾਦ। ਤੇ ਮੈਂ ਹੁਣ ਚਾਲੇ ਪਾਉਂਦੇ ਆ ਏਅਰਪੋਰਟ ਵੱਲ ਨੂੰ, ਤੇ ਸਾਢੇ ਅੱਠ ਦੀ ਫਲਾਈਟ ਹੈ, ਸਾਢੇ ਅੱਠ ਵਜੇ ਆਪਾਂ ਬੈਠ ਜਾਣਾ ਹੈ, ਤੇ ਲਾ ਲਓ ਦੋ ਵਜੇ ਇੰਡੀਆ ਦੇ ਤਕਰੀਬਨ ਆਪਾਂ ਪੰਜਾਬ ਹੋਵਾਂਗੇ, ਚੰਡੀਗੜ੍ਹ ਹੋਵਾਂਗੇ। ਢਾਬੇ ਦੀ ਸਵੇਰ, ਕੰਮ ਨੂੰ ਜਾਂਦੇ ਕਾਮੇ, ਲੇਬਰ ਵਾਲੇ ਵੇਟ ਕਰਦੇ ਬੱਸਾਂ ਦੀ, ਤੇ ਚੜ੍ਹਦਾ ਸੂਰਜ। ਜਿੱਥੇ ਹੁਣ ਅਸੀਂ ਚਾਲਾ ਮਾਰਿਆ ਪਿੰਡ ਵੱਲ ਨੂੰ, ਤੇ ਉੱਥੇ ਜਿਹੜੀ ਆ ਖਲਕਤ ਹੈ ਜਾ ਰਹੀ ਕੰਮਾਂ ਕਾਜਾਂ ਨੂੰ। ਕਿਤੇ ਜਾਂਦੀ ਸਕੂਲ ਬੱਸ ਤੇ ਕਿਤੇ ਜਿਹੜੇ ਆ ਲੋਕੀ ਭੱਜੇ ਜਾਂਦੇ ਆ। ਇੱਕ ਸੌ ਸੱਠ ਦੀ ਸਪੀਡ ਹੈ ਆਹ ਰੋਡ ਦੇ ਉੱਤੇ, ਤੇ ਲੋਕਾਂ ਨੇ ਜਿਹੜਾ ਹਨੇਰੀ ਲਿਆਂਦੀ ਪਈ ਹੈ, ਇੱਕ ਤੋਂ ਦੂਜੇ ਮੋਹਰਾ ਜਿਹੜਾ ਅੱਗੇ ਭੱਜੀ ਜਾਂਦਾ। ਤੇ ਆਹ ਗੋਲ ਧਾਰਾ ਜਿਹਾ ਇਹ ਕੀ ਹੈ?
ਬਿਲਡਿੰਗ
ਇਹ ਕਿਆ ਬਣਾਇਆ ਹੋਇਆ? ਅੱਛਾ, ਇਹ ਇੱਧਰੋਂ ਏਦਾਂ ਹੈ,
ਗੋਲ ਹੈ ਪੂਰੇ।
ਗੋਲ ਹੈ ਪੂਰਾ ਹੀ ਹੈ। ਕਿਆ ਬਾਤ ਹੈ ਜੀ।
ਰਹਿਣੇ ਵਾਲੀ ਇਹ ਬਿਲਡਿੰਗ ਹੈ ਇੱਥੇ।
ਹੈਂ,
ਬਿਲਡਿੰਗ ਉਹ ਉਹਦੇ ਉੱਪਰ ਉਹਦੇ ਜਾ ਉਹ ਵੀ ਉੱਪਰ ਫਲੈਟ।
ਗੋਲ ਹੀ ਬਣਾਈ ਆ ਪੂਰੀ, ਹਨਾ? ਹਾਂ ਹਾਂ, ਇੱਕ ਟੇਢੀ ਵੀ ਬਣਾਈ ਆ abudhabi ਵਾਲਿਆਂ ਨੇ, ਤੇ ਆ ਇੱਕ ਗੋਲ ਇਮਾਰਤ ਹੈ। ਤੇ ਹੁਣ ਆਪਾਂ ਏਅਰਪੋਰਟ ਵਾਲੇ ਰਾਹ ਦੇ ਉੱਤੇ, ਤੇ ਏਅਰਪੋਰਟ ਵਾਲਾ ਰਾਹ ਜਿਹੜਾ ਉਹੀ ਰਾਹ ਤੇ ਇਹੀ ਰਾਹ ਜਿਹੜਾ ਅੱਗੇ Dubai ਵੱਲ ਨੂੰ ਚਲੇ ਜਾਂਦਾ ਹੈ, Dubai ਜੈਸ ਆਈਲੈਂਡ ਪ੍ਰੈਜ਼ੀਡੈਂਟ ਫਲਾਈਟ। ਤੇ ਇੱਧਰ ਸ਼ੇਖਾਂ ਦੇ ਵਿਲੇ ਤੇ ਵਿਲਿਆਂ ਦੇ ਵਿਚਕਾਰ ਜਿਹੜਾ ਉੱਤੇ ਦਿਖਦਾ ਸੂਰਜ, ਤੇ ਸੂਰਜ ਵੀ ਇੱਥੇ ਇਸ ਵਕਤ ਹੀ ਚੜ੍ਹ ਜਾਂਦਾ ਹੈ। ਜਿਹੜੀ ਧੁੱਪ ਆ ਉਹ ਲਾ ਲਓ ਵੀ ਤੜਕੇ ਹੀ ਆ ਜਾਂਦੀ ਆ, ਵੀ ਲੇਟ ਲੂਟ ਨਹੀਂ ਹੁੰਦੀ ਹੈਗੀ। ਰਾਤ ਵਾਲਾ ਕੰਮ ਛੋਟਾ ਹੀ ਆ। ਚੜ੍ਹਦੀ ਕਲਾ ਪੂਰੀ ਤੇ ਮਾਹੌਲ ਗੁੱਡ ਹੈ। ਪਿੱਛੇ ਥੋੜਾ ਜਾਮ ਸੀ ਤੇ ਆਹ ਰੋਡ ਖਾਲੀ ਆ, ਤੇ ਹੁਣ ਆਪਾਂ ਏਅਰਪੋਰਟ ਵੱਲ ਨੂੰ ਜਾ ਰਹੇ ਹਾਂ। ਕਹਿੰਦਾ ਏਅਰਪੋਰਟ ਤੱਕ ਜਾਂਦੇ ਲੋਕੀ ਰੋਂਦੇ, ਸੌਖੇ ਨਹੀਂ ਉਹ ਘਰ ਛੱਡਣੇ।
ਦਿਲ ਸਾਨੂੰ ਛੱਡ ਕੇ ਚੱਲਿਆ।
ਉਹੀ ਤਾਂ ਗੱਲ ਹੈ। ਉਹ ਗਾਣਾ ਉਹਦਾ ਏਕਮ ਜਨੋਲੀ ਦਾ ਗਾਣਾ ਹੈ, ਕਹਿੰਦਾ ਏਅਰਪੋਰਟ ਤੱਕ ਜਾਂਦੇ ਲੋਕੀ ਰੋਂਦੇ ਨਹੀਂ, ਸੌਖੇ ਨਹੀਂ ਉਹ ਘਰ ਛੱਡਣੇ। ਤੇ ਰੋਣਾ ਤਾਂ ਚਲੋ ਕੀ ਆ, ਆਪਾਂ ਤਾਂ ਘੁੰਮਣ ਆਏ ਸੀ, ਘੁੰਮ ਕੇ ਚੱਲੇ ਆ, ਪਰ ਜਿਹੜੇ ਬੰਦੇ ਮਿਹਨਤਾਂ ਕਰਕੇ ਦੋ ਦੋ ਤਿੰਨ ਤਿੰਨ ਸਾਲਾਂ ਬਾਅਦ ਜਾਂਦੇ ਆ, ਉਹਨਾਂ ਲਈ ਕਿੱਡਾ ਚਾਅ ਹੁੰਦਾ ਹੋਣਾ। ਕਿਆ ਬਾਤ ਹੈ। ਤੇ ਅਸੀਂ ਤਾਂ ਮਹੀਨੇ ਕੁ ਬਾਅਦ ਤੁਰ ਪਏ ਪਿੰਡ ਨੂੰ। ਤੇ
ਵੀਰੇ, ਅਸੀਂ ਦੋ ਤਿੰਨ ਮਹੀਨੇ ਬਾਅਦ ਚੱਲ ਜਾਣਾ ਯਾਰ, ਇਦਾਂ ਨਾ ਨਾ ਕਹਿ ਸਾਲ
ਨਹੀਂ ਵੀ ਤੁਸੀਂ ਤਾਂ ਚੱਲ ਜਾਂਦੇ ਰਵਾਬ ਬੰਦੇ ਨੇ, ਇਹ ਤਾਂ ਬਈ ਲਾ ਲਓ ਵੀ ਦੋ ਮਹੀਨੇ ਮਹੀਨੇ ਬਾਅਦ ਜੇ ਦਿਲ ਕੀਤਾ ਇਹਦਾ ਸ਼ਾਮ ਨੂੰ ਤਾਂ ਸ਼ਾਮ ਨੂੰ ਬੈਠ ਜਾਣਾ ਇਹਨਾਂ ਨੇ। ਪਰ ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਬੰਦੇ ਆਏ ਹੁੰਦੇ ਮਿਹਨਤਾਂ ਕਰਨ, ਜਿਹੜੇ ਤਿੰਨ ਤਿੰਨ ਸਾਲ ਕਈ ਨਹੀਂ ਜਾਂਦੇ, ਫਿਰ ਜਦੋਂ ਉਹਦੇ ਬਾਅਦ ਮੁੜ ਕੇ ਪਿੰਡ ਨੂੰ ਜਾਣਾ ਹੁੰਦਾ ਜਿੱਦਣ ਉਹਨਾਂ ਨੂੰ ਹੁੰਦਾ ਕਿੱਦਣ ਕਿਆ ਮਾਹੌਲ ਹੁੰਦਾ ਹੋਣਾ ਉਹਨਾਂ ਦਾ, ਕਿੱਡੇ ਚਾਅ ਹੁੰਦੇ ਹੋਣੇ ਵੀ ਹਾਂ ਯਾਰ ਅੱਜ ਅਸੀਂ ਪਿੰਡ ਜਾਣਾ, ਅੱਜ ਅਸੀਂ ਪੰਜਾਬ ਦੀ ਧਰਤੀ ਨੂੰ ਜਾਣਾ।
ਮਿਹਨਤ ਤਾਂ ਕਰਨੀ ਪੈਂਦੀ ਬੱਲੇ।
ਤੇ ਪੰਜਾਬ ਦੀ ਧਰਤੀ ਖਿੱਚਦੀ ਤਾਂ ਹੈਗੀ ਹੈ, ਉਹਦਾ ਚਾਅ ਤਾਂ ਹੈਗਾ ਹੀ ਹੈ। ਹੁਣ ਚਾਅ ਹੈ ਵੀ ਪੰਜਾਬ ਦੀ ਧਰਤੀ ਤੇ ਪੁੱਜੀਏ, ਦੇਖੀਏ ਜਾ ਕੇ ਆਪਣਾ ਉਹੀ ਮਾਹੌਲ। ਕਹਿੰਦੇ ਮੀਂਹ ਪੈ ਰਹੇ, ਬੱਦਲ ਗਰਜਦੇ ਪਏ ਆ, ਤੇ ਜਾ ਕੇ ਲੈਂਦੇ ਆ ਨਜ਼ਾਰੇ ਹੁਣ ਪੰਜਾਬ ਦੇ। ਹੁਣ ਸਾਹਮਣੇ ਜਾਇਦ ਇੰਟਰਨੈਸ਼ਨਲ ਏਅਰਪੋਰਟ ਤੇ ਪੈਸੇਂਜਰ ਟਰਮੀਨਲ ਕਹਿੰਦੇ ਇੱਧਰ, ਤੇ ਏਅਰਪੋਰਟ ਦੇ ਲਾਗੇ ਪੁੱਜ ਗਏ ਆ। ਕਰਦੇ ਆ ਏਅਰਪੋਰਟ ਤੇ ਐਂਟਰੀ, ਤੇ ਸਮਾਂ ਜਿਹੜਾ ਉਹ ਪੂਰਾ ਪੂਰਾ ਹੀ ਹੈ। ਹੁਣ ਜਾ ਕੇ ਦੇਖਦੇ ਆ ਕੀ ਬਣਦਾ। ਹੁਣ ਸਾਹਮਣੇ ਉਹੀ ਜਾਇਦ ਇੰਟਰਨੈਸ਼ਨਲ ਏਅਰਪੋਰਟ abudhabi, Dubai ਵਾਲਾ ਜਿਹੜਾ ਉਹ ਸਭ ਤੋਂ ਵੱਡਾ ਤੇ ਬਿਜ਼ੀਐਸਟ ਏਅਰਪੋਰਟ ਹੈ ਜਿਹੜਾ ਦੁਨੀਆ ਦਾ, ਤੇ ਸਭ ਤੋਂ ਜ਼ਿਆਦਾ ਜਿਹੜੀਆਂ ਉਡਾਨਾਂ ਉਹ Dubai ਏਅਰਪੋਰਟ ਤੋਂ ਉੱਡਦੀਆਂ, ਪਰ abudhabi ਵਾਲਾ ਤੇ ਬਾਹਰੋਂ ਇਹ ਵੀ ਬੜਾ ਸੋਹਣਾ ਬਣਿਆ ਹੋਇਆ। ਤੇ ਜਿੱਦਣ ਉਤਰਿਆ ਸੀ ਉੱਦਣ ਵੀ ਇੱਥੇ ਸੀ। ਤੇ ਆਹ ਬਾਹਰ ਦਾ ਇੱਕ ਝਾਕਾ Dubai abudhabi ਏਅਰਪੋਰਟ ਦਾ। ਚੰਗਾ ਯਾਰ, ਵਾਈਬ ਚੰਗੀ ਹੈ ਇੱਥੋਂ ਦੀ ਵੀ। ਆਹ ਇੱਕ ਜਿਹੜੀ ਬਾਹਰ ਦੀ ਦਿੱਖ ਬਣਾਈ ਹੈ ਇਹ ਵੀ ਕਮਾਲ ਹੈ, ਤੇ ਅੰਦਰੋਂ ਵੀ ਖੁੱਲ੍ਹਾ ਡੁੱਲਾ ਪੂਰਾ ਏ। ਦੇਖਦੇ ਹੁਣ ਕਿੰਨਾ ਕੁ ਸਮਾਂ ਲੱਗਦਾ ਅੰਦਰ। ਚੰਗਾ ਮਾਸਟਰ ਜੀ, ਚੰਗਾ ਭਾਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਮਿਲਦੇ ਆ ਫੇਰ ਦੁਬਾਰਾ, ਤੁਹਾਨੂੰ ਮੌਕਾ ਦੇਵਾਂਗੇ ਕਿਤੇ। ਠੀਕ ਹੈ, ਚੰਗਾ ਜੀ, ਮਿਲਦੇ ਆ ਪੰਜਾਬ। ਤੇ ਪਾਈਏ ਚੱਲੇ ਹੁਣ ਬਈ ਪਿੰਡ ਵੱਲ ਨੂੰ, ਇੱਧਰ ਵੜਦੇ ਆ। ਚੱਲੇ ਬਾਈ ਹੋਣੀ ਛੱਡ ਕੇ ਹੁਣ ਹੁਣ ਦੇਖੀਏ ਅੱਗੇ ਦਾ ਮਾਹੌਲ ਤੇ ਕਰੀਏ ਜਿਹੜਾ ਹੁਣ ਆਪਾਂ ਅੰਦਰ ਐਂਟਰ। ਇੱਧਰ ਜਾਣਾ ਹੈ। Welcome to Zayed International Airport entrance. ਸਮਾਂ ਸਵਾ ਸੱਤ ਵਜੇ ਦਾ, ਤੇ ਆਪਾਂ ਜਿਹੜਾ ਸਾਰਾ ਅੰਦਰ ਕਰਕੇ ਫੋਰਮੈਲਿਟੀਜ਼ ਜਿੰਨੀਆਂ ਹੁੰਦੀਆਂ ਅੰਦਰ ਆ ਗਏ ਆ। ਤੇ ਆਹ ਅੰਦਰ ਡਿਊਟੀ ਫ੍ਰੀ ਬਾਜ਼ਾਰ, ਸੈਂਟ ਅਲੱਗ-ਅਲੱਗ ਤਰ੍ਹਾਂ ਦੇ, ਜਿਹੜੇ ਜਿਹੜੇ ਬ੍ਰਾਂਡ ਵੱਡੇ ਮਸ਼ਹੂਰ ਨੇ, ਮਿਲਾਨੋ ਜਾਂ ਸ਼ਨੈਲ ਸ਼ਨੂਲ ਦੇ, ਤੇ ਖਾਣ ਪੀਣ ਦਾ ਮਾਹੌਲ। ਪੁੱਜ ਗਏ ਹਾਂ ਹੁਣ ਜਿੱਥੋਂ ਜਹਾਜ਼ ਮਿਲਣਾ, ਤੇ ਇੱਧਰ ਖੜੇ ਜਹਾਜ਼। ਤੇ ਇੱਥੇ ਬਈ ਜਿਹੜੀ ਆ ਭੀੜ ਇੰਨੀ ਹੈ ਨਹੀਂ, ਕਹਿੰਦੇ ਆ Dubai ਵਾਲੇ ਫਿਰ ਤਾਂ ਰਸ਼ ਹੀ ਬੜਾ ਹੁੰਦਾ, ਪਰ ਇੱਥੇ ਟਾਵੇਂ ਟਾਵੇਂ ਹੀ ਲੋਕ ਆ। ਬੋਰਡਿੰਗ ਹੋਣੀ ਸ਼ੁਰੂ ਹੋ ਗਈ ਬਈ। ਤੇ ਆ ਪੱਗਾਂ ਦਸਤਾਰਾਂ ਵਾਲੇ ਮੁੰਡੇ ਤੇ ਮੂੰਹ ਮੁਹਾਂਦਰੇ ਜਿਹੜੇ ਆ ਆਪਣੇ ਉਹੀ ਪੰਜਾਬ ਵਾਲੇ।
ਘਰਾਂ ਨੂੰ ਚੱਲਿਆ ਕੋਈ ਕਿੰਨਿਆਂ ਸਾਲਾਂ ਬਾਅਦ ਚੱਲਿਆ ਹੋਣਾ ਤੇ ਕੋਈ ਕਿੰਨਿਆਂ ਮਹੀਨਿਆਂ ਬਾਅਦ ਤੇ ਕੋਈ ਦਿਨਾਂ ਬਾਅਦ। ਫੋਨ ਕਰਦੇ ਆ ਸਾਰਿਆਂ ਦੇ, ਜਿੱਦਾਂ ਜਦੋਂ ਆਏ ਸੀ ਉਦੋਂ ਚਿਹਰਿਆਂ ਦੇ ਉੱਤੇ ਜਿਹੜੀ ਆ ਪੂਰੀ ਲਾ ਲਓ ਮੁਰਝਾਏ ਹੋਏ ਤੇ ਵੀ ਹਾਂ ਘਰ ਛੱਡ ਕੇ ਆਏ ਤੇ ਹੁਣ ਇਹ ਘਰ ਨੂੰ ਮੁੜ ਚੱਲੇ ਆ, ਤਾਂ ਸਾਰਿਆਂ ਦੇ ਚਿਹਰੇ ਖਿਲੇ ਹੋਏ ਆ ਪੂਰੇ ਪੂਰੇ ਨਜ਼ਾਰੇ ਚੜ੍ਹਦੀ ਕਲਾ 'ਚ। ਹੁਣ ਜੇ ਗੱਲ ਕਰੀਏ ਵੀ ਆਹ ਵੀਜ਼ੇ ਦਾ, ਟੂਰ ਦਾ, ਟਿਕਟਾਂ ਦਾ ਖਰਚਾ ਕਿੰਨਾ ਕੁ ਆਇਆ, ਤਾਂ ਵੀਜ਼ੇ ਦੀ ਗੱਲ ਕਰੀਏ, ਵੀਜ਼ਾ ਜਿਹੜਾ ਮੈਂ Dubai ਤੋਂ ਕਢਵਾਇਆ ਸੀਗਾ ਤੇ ਇੱਥੋਂ ਸਸਤਾ ਨਿਕਲ ਜਾਂਦਾ। ਇੱਕ ਮਹੀਨੇ ਦੀ ਜਿਹੜੀ ਐਂਟਰੀ ਵਾਲਾ ਸੀਗਾ, ਮਤਲਬ ਕਿ ਤੀਹ ਦਿਨਾਂ ਦਾ ਮੈਂ ਇੱਥੇ ਜਿਹੜਾ ਸਟੇਅ ਕਰ ਸਕਦਾ। ਵੀਜ਼ਾ ਵੈਲਿਡ ਸੀਗਾ ਦੋ ਮਹੀਨੇ ਵਾਸਤੇ ਤੇ ਦੋ ਮਹੀਨੇ ਚੋਂ ਇੱਕ ਮਹੀਨਾ ਜਿਹੜਾ ਤੀਹ ਦਿਨ ਮੈਂ ਉਹ ਇੱਥੇ ਸਟੇਅ ਕਰਦਾ ਸੀ, ਕਰ ਸਕਦਾ ਸੀਗਾ Dubai 'ਚ। ਤੇ ਦੂਜੇ ਨੰਬਰ 'ਤੇ ਆ ਜਾਂਦੀ ਟਿਕਟ। ਟਿਕਟ ਜਿਹੜੀ ਆ ਉਹ ਜਦੋਂ ਮੈਂ ਆਉਣਾ ਸੀਗਾ ਉਦੋਂ ਮੈਨੂੰ ਮਹਿੰਗੀ ਪਈ ਆ। ਮਹਿੰਗੀ ਮਤਲਬ ਕਿ ਮੈਂ ਐਮਰਜੈਂਸੀ ਕਰਵਾਈ ਆ ਤੇ ਉਹ ਜੇ ਪਹਿਲਾਂ ਕਰਵਾਉਂਦੇ ਆ ਤਾਂ ਸਸਤੀ ਪੈਂਦੀ ਆ। ਮੈਨੂੰ ਪਈ ਸੀਗੀ ਉਹ ਬਾਈ ਕੁ ਹਜ਼ਾਰ ਦੀ, ਬਾਈ ਹਜ਼ਾਰ ਦੀ ਚੰਡੀਗੜ੍ਹ ਤੋਂ abudhabi ਦੀ। ਤੇ ਮੁੜ ਕੇ ਜਦੋਂ ਹੁਣ ਜਾਣ ਦੀ ਜਾਣ ਦੀ ਗੱਲ ਕਰੀਏ ਤਾਂ ਜਾਣ ਦੀ ਜਿਹੜੀ ਆ ਮੈਂ ਇੱਥੋਂ ਕਰਾਈ ਆ abudhabi ਤੋਂ, ਇਹ ਸਸਤੀ ਪਈ ਹੈ। ਇਹ ਤਕਰੀਬਨ ਲਾ ਲਓ ਇੰਡੀਆ ਦੇ ਅੱਠ ਨੌ ਕੁ ਹਜ਼ਾਰ ਦੀ ਉਹ ਪਈ ਆ ਸਾਰੀ, ਅੱਠ ਨੌ ਕੁ ਹਜ਼ਾਰ ਦੀ ਇੰਨੇ ਕੁ ਦੀ ਹੋਈ ਪਈ ਆ ਸਾਰਾ ਟੈਕਸ ਟੁਕਸ ਪਾ ਕੇ। ਤਾਂ ਕਹਿਣ ਦਾ ਭਾਵ ਵੀ ਇਹ ਆਉਣ ਦੀ ਟਿਕਟ ਜਿਹੜੀ ਆ Dubai ਵੱਲ ਨੂੰ ਆਰ ਯੂ ਏ ਈ ਵੱਲ ਨੂੰ ਤਾਂ ਮਹਿੰਗੀ ਹੈ ਤੇ ਇੱਥੋਂ ਵਾਪਸ ਜਾਣ ਦੀ ਸਸਤੀ ਹੈ। ਜੇ ਤੁਸੀਂ ਇਕੱਠੀ ਕਰਵਾਉਂਦੇ ਹੋ ਤਾਂ ਉਹ ਤੁਹਾਨੂੰ ਇੱਕ ਵਾਜਬ ਰੇਟ 'ਚ ਪੈ ਜਾਂਦੀ ਹੈ। ਤੇ ਵੀਜ਼ਾ ਜਿਹੜਾ ਤੁਸੀਂ ਉਹ ਔਨਲਾਈਨ ਵੀ ਅਪਲਾਈ ਅਪਲਾਈ ਕਰ ਸਕਦੇ ਹੋ, ਮੇਕ ਮਾਈ ਟ੍ਰਿਪ ਹੋ ਗਿਆ, ਅਗੋਡਾ ਹੋ ਗਏ, ਜਾਂ ਕਿਸੇ ਵੀ ਐਪ ਦੇ ਉੱਤੇ ਤੁਸੀਂ ਜਾ ਕੇ ਉਹ ਕਰ ਸਕਦੇ ਹੋ। ਤੇ ਹੋਰ ਬਾਕੀ ਇੱਥੇ ਘੁੰਮਣ ਘੁਮਾਉਣ ਲਈ ਕਿਵੇਂ ਦਾ ਹੈ ਉਹ ਤੁਹਾਡੇ ਹੱਥ ਹੈ। ਜੇ ਤੁਸੀਂ ਪੈਕੇਜ ਲੈ ਕੇ ਆਉਂਦੇ ਹੋ, ਪੈਕੇਜ ਵਾਲਾ ਸੱਠ ਸੱਤਰ ਕੁ ਹਜ਼ਾਰ ਰੁਪਏ ਦਾ ਬਣ ਜਾਂਦਾ, ਜਾਂ ਘੱਟ ਰੇਟ ਵੀ ਹੋ ਜਾਂਦੇ, ਵੱਧ ਵੀ ਹੋ ਜਾਂਦੇ ਆ। ਤਾਂ ਉਹਦੇ ਵਿੱਚ ਉਹ ਆਪਣੇ ਹਿਸਾਬ ਨਾਲ ਘੁਮਾਈ ਜਾਂਦੇ ਨੇ ਕਿ ਲਾ ਲਓ ਉਹਨੇ ਇੱਕ ਜਗ੍ਹਾ ਸਿਲੈਕਟ ਕਰ ਦੇਣੀ ਹੈ ਕਿ ਤੁਹਾਨੂੰ ਇੱਥੇ ਇੱਥੇ ਆਪਾਂ ਘੁਮਾਵਾਂਗੇ, ਆਹ ਜਗ੍ਹਾ ਦਿਖਾਵਾਂਗੇ। ਤੁਸੀਂ ਲਾ ਲਓ ਇੱਕ ਉਹ ਲੈਂਡਮਾਰਕ ਜਿਹੀ ਜਿਹੜੀ ਕਰ ਲੈਂਦੇ ਨੇ ਨਿਸ਼ਾਨਦੇਹੀ ਤੇ ਉੱਥੇ ਉੱਥੇ ਤੁਹਾਨੂੰ ਘੁਮਾਉਂਦੇ ਨੇ। ਮੈਂ ਆਪਣਾ ਖੁੱਲ੍ਹਾ ਵੀਜ਼ਾ ਲੈ ਕੇ ਆਇਆ ਸੀ ਤੇ ਖੁੱਲ੍ਹਾ ਘੁੰਮਿਆ ਆਪਣੇ ਮਿੱਤਰ ਸੱਜਣਾਂ ਨਾਲ, ਪਰ ਪਹਿਲਾਂ ਪੂਰੀ ਤਿਆਰੀ ਕਰਕੇ ਆਇਆ ਸੀ ਕਿੱਥੇ ਜਾਵਾਂਗਾ, ਕਿੱਥੇ ਰਵਾਂਗਾ, ਕਿਹੜੀ ਚੀਜ਼ ਦੇਖਾਂਗਾ, ਕਿਹੜੀ ਦੇਖਣ ਵਾਲੀ ਹੈ, ਕਿੱਥੋਂ ਟਿਕਟ ਮਿਲਣੀ। ਇਹ ਸਾਰੀ ਮੈਂ ਤਿਆਰੀ ਜਿਹੜੀ ਆ ਉਹ ਪਹਿਲਾਂ ਇੱਕ ਮੋਟੀ ਮੋਟੀ ਕਰਕੇ ਆਇਆ ਸੀ। ਤੇ ਐਵੇਂ ਦਾ ਇੱਥੇ ਦੀ ਮੇਰੀ ਯਾਤਰਾ ਰਹੀ ਹੈ। ਤੇ ਹੁਣ ਜਿਹੜਾ ਸਾਡੇ ਜਹਾਜ਼ ਦਾ ਸਮਾਂ ਹੋ ਗਿਆ ਤੇ ਚੱਲਦੇ ਹਾਂ ਹੁਣ ਪੰਜਾਬ ਵੱਲ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਸਨੈਪਾਂ ਪਾਈ ਜਾਂਦਾ ਬਾਈ। ਹੋਰ ਬਾਈ ਕਿੱਦਾਂ? ਠੀਕ ਹੈ। ਕਿਹੜਾ ਇਲਾਕਾ? ਖੰਨਾ। ਬਾਈ ਪਿੰਡ ਚੱਲਿਆ ਹੈ। ਕਿੰਨੇ ਚਿਰ ਬਾਅਦ ਚੱਲਿਆ? ਚੌਦਾਂ ਮਹੀਨੇ ਬਾਅਦ। ਹੋਰ ਕਿੱਦਾਂ, ਠੀਕ ਠਾਕ ਹੈ ਕੰਮ ਕਾਜ? ਤੇ ਆਹ ਖੜਾ ਆਪਣਾ ਜਹਾਜ਼ ਇੰਡੀਗੋ ਦਾ ਹੈ ਨਾ, ਤੇ ਇੰਡੀਗੋ ਵਾਲਿਆਂ ਦੀ ਸੀਗੀ ਇਹ ਟਿਕਟ। ਤੇ ਇੱਧਰ ਆਪਾਂ ਹੁਣ ਚੱਲੀਏ, ਲਾਸਟ ਕਾਲ ਹੋ ਗਈ, ਹੁਣ ਸਾਨੂੰ ਹੀ ਉਡੀਕਦੇ ਪਏ ਆ।
ਸਮਾਂ ਸਵਾ ਦੋ ਦਾ ਤੇ ਅਸੀਂ ਪੁੱਜ ਗਏ ਹਾਂ ਪੰਜਾਬ ਚੰਡੀਗੜ੍ਹ, ਪੰਜਾਬ ਦੀ ਧਰਤੀ ਦੇ ਉੱਤੇ ਕਦਮ। ਪੰਜਾਬ ਪੁੱਜੇ ਤਾਂ ਇੱਥੇ ਜਿਹੜਾ ਥੱਲੇ ਹੋਏ ਫਰਸ਼ ਗਿੱਲਾ ਦੱਸਦਾ ਕਿ ਭਾਈ ਇੱਥੇ ਮੀਂਹ ਪੈ ਕੇ ਹਟਿਆ। ਤੇ ਜਦੋਂ ਜਹਾਜ਼ 'ਚ ਬੈਠੇ ਸੀ, ਉਹਨੇ ਵੀ ਅਨਾਉਂਸਮੈਂਟ ਕੀਤੀ ਕਿ ਬਾਈ ਜਿਹੜਾ ਫਲਾਈਟ ਆ ਉਹ ਲੇਟ ਪੁੱਜਣੀ ਆ, ਕਿਉਂਕਿ ਪੰਜਾਬ 'ਚ ਕਲਾਊਡੀ ਵੈਦਰ ਆ ਤੇ ਹਵਾ ਬਹੁਤ ਤੇਜ਼ ਚੱਲਦੀ ਪਈ ਤੇ ਮੀਂਹ ਲੱਗਿਆ ਹੋਇਆ, ਹਨੇਰੀ ਚੱਲਦੀ ਪਈ, ਤੇ ਉਹਦੇ ਕਰਕੇ ਜਿਹੜਾ ਫਲਾਈਟ ਵੀ ਲੇਟ ਆ। ਤੇ ਇੱਥੇ ਜਿਹੜਾ ਸਾਰਾ ਥੱਲੇ ਪਾਣੀ ਹੈ ਤੇ ਪਤਾ ਲੱਗਦਾ ਕਿ ਅੱਜ ਜਿਹੜਾ ਮੀਂਹ ਪੈ ਕੇ ਹਟਿਆ ਇਸ ਵਕਤ। ਬਈ ਇੱਧਰ ਤਾਂ ਕੰਮ ਮੀਂਹ ਨਾਲ ਭਰਿਆੜ ਹੋਇਆ ਪਿਆ। ਕਿੱਥੇ ਅਰਬ 'ਚ ਤਪਦੀ ਧੁੱਪ ਸਾੜਦੀ ਪਿੰਡੇ, ਤੇ ਇੱਧਰ ਮੌਸਮ ਕਮਾਲ ਹੈ ਯਾਰ। ਪੰਜਾਬ ਉਤਰਦਿਆਂ ਸਾਰ ਜਿਹੜਾ ਪਹਿਲਾ ਹੀ ਮੌਸਮ ਮਿਲਿਆ ਉਹ ਇਹੋ ਜਿਹਾ ਨਜ਼ਾਰਾ। ਲੋ ਵੀ ਸਾਨੂੰ ਜਹਾਜ਼ 'ਚ ਮਿਲ ਗਏ ਸਾਡੇ ਇਲਾਕੇ ਵਾਲੇ। ਸਤਿ ਸ਼੍ਰੀ ਅਕਾਲ ਮਾਤਾ ਜੀ। ਕਿਹੜਾ ਪਿੰਡ ਆ? ਬਿਨਿਆਲ। ਬਿਨਿਆਲ ਮਾਤਾ ਆਈ ਆ ਆਪਣੇ ਮੁੰਡੇ ਕੋਲੋਂ ਤੇ ਸਫ਼ਰ 'ਚ ਕਹਿੰਦੀ ਮੈਂ ਥੱਕ ਜਾਂਦੀ ਆ, ਆਸਟ੍ਰੇਲੀਆ ਵਾਲਾ ਸਫ਼ਰ ਮਾਰ ਗਿਆ ਚੰਗਾ। ਚੱਲੇ ਆ ਬਈ ਪਿੰਡ ਵੱਲ। ਮਾ ਧੰਨਵਾਦ ਮਾਤਾ ਜੀ, ਸਵੇਰ ਤੇ ਖਾਧਾ ਕੁਛ ਨਹੀਂ ਸੀ।
ਮੈਂ ਸੁਹਾਣਾ ਸਾਹਿਬ ਤੇ ਉਦੋਂ ਜਦੋਂ ਜਹਾਜ਼ ਲੱਗਿਆ ਉਤਰੀ ਵਾਲਾ ਵੀ ਲੈ ਚ
ਹਾਂ, ਤੇ ਰੂਬੀ ਚੱਠਾ ਜੀ ਵੀਰੇ ਸਤਿ ਸ੍ਰੀ ਅਕਾਲ।
ਮਤਲਬ ਕਿ ਤੇਰਾ ਸਵਾਗਤ ਆ ਵੇਲੇ ਬਾਈ ਪੰਜਾਬ ਦੇ ਵਿੱਚ।
ਪੰਜਾਬ ਦੀ ਧਰਤੀ ਤੇ ਸੋ ਚੜ੍ਹਦੀ ਕਲਾ ਪਰ।
ਤੇਰਾ ਟੂਰ ਕਿਵੇਂ ਰਿਹਾ? ਵਧੀਆ ਰਿਹਾ?
ਤੇ ਵੀਰਾ ਛੱਡਣ ਗਿਆ ਤੇ ਵੀਰਾ ਹੀ ਲੈਣ ਆਇਆ, ਦੇਖ ਲੈ।
ਹਾਂ ਹਾਂ, ਮੈਂ ਹੀ ਲੈਣ ਆਇਆ।
ਤੇ ਪੰਜਾਬ 'ਚ ਆਉਂਦਿਆਂ ਸਾਰ ਜਿਹੜਾ ਮੀਂਹ ਨੇ ਸਵਾਗਤ ਕੀਤਾ ਏ ਤੇ ਕਮਾਲ ਦਾ ਟੂਰ ਰਿਹਾ। ਸਿੱਧਾ ਨਿਕਲ ਕੇ ਰੇਤਿਆਂ 'ਚੋਂ, ਗਰਮੀਆਂ 'ਚੋਂ ਤੇ ਠੰਡ 'ਚ ਪੁੱਜ ਗਏ ਆ ਆਪਾਂ। ਚੜ੍ਹਦੀ ਕਲਾ। ਅਰਬ ਤੋਂ ਚੱਲੇ ਸੀ, ਮੈਂ ਕਿਹਾ ਰੋਟੀ ਬਈ ਪੰਜਾਬ ਜਾ ਕੇ ਖਾਣੀ ਹੈ, ਤੇ ਹੁਣ ਸਿੱਧਾ ਹੀ ਪੁੱਜਿਆ ਬਾਈ ਦਲਵਿੰਦਰ ਉਹਨਾਂ ਕੋਲ। ਮੱਕੀ ਦੀ ਰੋਟੀ, ਸਰਸੋਂ ਸਾਗ, ਇਹ ਚੱਲ ਗਿਆ ਬਾਈ ਹੁਣੇ ਚੱਕ ਦੇ ਬੋਰਡ ਤੇ ਕੜੀ ਚੌਲ ਰਾਜਮਾ ਹੈ ਤੇ ਰੋਟੀ ਪਾਣੀ ਸਿੱਧਾ ਹੁਣ ਜਾ ਕੇ ਪੰਜਾਬ ਦੀ ਧਰਤੀ ਤੇ ਬਾਈ ਉਹਨਾਂ ਕੋਲ ਛਕ ਰਿਹਾ। ਤੇ ਬਾਈ ਹੋਣੀ ਖੜਦੇ ਕਿੱਥੇ ਆ? ਆ ਹੀਰੋ ਵਾਲਾ ਚੌਂਕ ਹੈ ਤੇ ਇੱਧਰ ਸਾਹਮਣੇ ਪਿਛਲੇ ਪਾਸੇ ਕਚਹਿਰੀਆਂ, ਤੇ ਇੱਥੇ ਬਾਈ ਹੋਣੀ ਖੜਦੇ ਆ ਤੇ ਇਹਨਾਂ ਕੋਲ ਪ੍ਰਸ਼ਾਦਾ ਪਾਣੀ ਛਕਦੇ ਆ। ਤੇ ਇੱਥੇ ਹੀ ਜਿਹੜੀ ਆਹ ਯਾਤਰਾ ਸਾਡੀ ਸਮਾਪਤ ਹੁੰਦੀ ਆ। ਹੁਣ ਪੰਜਾਬ ਦਾ ਅੰਨ ਛਕ ਕੇ ਆਪਾਂ ਲਾ ਲਓ ਵੀ ਸ਼ੁਰੂਆਤ ਕਰ ਰਹੇ ਆ ਪੰਜਾਬ ਦੀ ਧਰਤੀ ਦੇ ਉੱਤੇ। ਤੇ ਬੜਾ ਮਨ ਸੀ ਮੈਂ ਕਿਹਾ ਜਾ ਕੇ ਯਾਰ ਬਾਈ ਉਹਨਾਂ ਦੇ ਹੱਥ ਦੀ ਖਾਈਏ। ਤੇ ਬਾਈ ਹੋਰ ਚੜ੍ਹਦੀ ਕਲਾ, ਕਿੱਦਾਂ ਕੰਮ ਕਰ? ਰਵਿੰਦਰ ਬਾਈ ਕਹਿੰਦਾ ਮੈਂ ਵੀ ਦੇਖਦਾ ਰਿਹਾ ਵੀਡੀਓ ਪਿੱਛੇ ਬੈਠਾ, ਤੇ ਇਹਨਾਂ ਨੂੰ ਉਮੀਦ ਇਹ ਸੀ ਵੀ ਕਹਿੰਦੇ ਮੁੜਦਾ ਨਹੀਂ। ਨਹੀਂ ਨਹੀਂ, ਪਰ ਮੁੜਿਆ ਆਇਆ ਹੈ। ਨਹੀਂ ਨਹੀਂ ਜੀ ਤਾਂ ਨਹੀਂ ਲੱਗਦਾ। ਚਲੋ ਗਏ ਸੀ ਤਾਂ ਘੁੰਮ ਫਿਰ ਆਏ ਤੇ ਬਾਕੀ ਚੰਗਾ ਬਈ, ਧੰਨਵਾਦ, ਸਤਿ ਸ੍ਰੀ ਅਕਾਲ।